ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ, ਪਿਆਰੀ ਸਾਧ ਸੰਗਤ, ਵਡਭਾਗੇ ਹੋ। ਅੰਮ੍ਰਿਤ ਵੇਲੇ ਦੇ ਦੀਵਾਨ 'ਚ, ਗੁਰੂ ਚਰਨਾਂ ਦੇ ਪਿਆਰ 'ਚ ਉੱਦਮ ਕਰਕੇ ਪਹੁੰਚ ਕੇ ਜੁੜ ਮਿਲ ਬੈਠੇ, ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤੀ, ਤਖਤਾਂ ਤੇ ਸੁਸ਼ੋਭਿਤ ਹੋ ਕੇ ਸਾਨੂੰ ਕਲਯੁਗੀ ਜੀਵਾਂ ਨੂੰ ਆਪਣੀ ਬਖਸ਼ਿਸ਼ ਵਰਤਾਉਣ ਦੇ ਲਈ ਅੰਮ੍ਰਿਤ ਵੇਲੇ ਤੋਂ ਪਵਿੱਤਰ ਮੁਖਵਾਕ ਹੁਕਮ ਬਖਸ਼ੇ ਹਨ। ਪਾਵਨ ਅੰਗ 662 ਤੇ ਧਨਾਸਰੀ ਰਾਗ ਦੇ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਬਚਨ ਹੈ। ਸੋ ਆਓ, ਆਪਣੇ ਕੋਲ 20 ਕੁ ਮਿੰਟ ਹਨ। ਸਤਿਗੁਰੂ ਮਹਾਰਾਜ ਅੱਜ ਦੇ ਬਚਨ ਵਿੱਚ ਕੀ ਰਹਿਮਤ ਕਰਦੇ ਹਨ, ਸਰਵਣ ਕਰਨ ਦੇ ਲਈ ਮਨ ਬਿਰਤੀਆਂ ਇਕਾਗਰ ਕਰੀਏ, ਸੁਰਤੀ ਜੋੜੀਏ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪਹਿਲਾ।
ਧਨਾਸਰੀ ਰਾਗ ਹੈ, ਪਹਿਲੇ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰ ਰਹੇ ਹਨ।
ਚੋਰ ਸਲਾਹੇ ਚੀਤ ਨ ਭੀਜੈ।
ਸਤਿਗੁਰੂ ਪਾਤਸ਼ਾਹ ਨੇ ਅੱਜ ਦਾ ਜਿਹੜਾ ਸਬਜੈਕਟ ਰੱਖਿਆ ਹੈ, ਸਾਨੂੰ ਸੰਸਾਰੀ ਜੀਵਾਂ ਨੂੰ, ਮਨੁੱਖਾਂ ਨੂੰ, ਖਾਸ ਕਰਕੇ ਜਿਹੜੇ ਅਸੀਂ ਧਾਰਮਿਕ ਬੰਦੇ ਹਾਂ, ਧਰਮ ਤੇ ਚੱਲਣ ਵਾਲੇ ਹਾਂ, ਸਾਡੇ ਲਈ ਸਤਿਗੁਰੂ ਮਹਾਰਾਜ ਇਹ ਬਖਸ਼ਿਸ਼ ਕਰਦੇ ਨੇ। ਦੁਨਿਆਵੀ ਲੋਕਾਂ ਵਾਸਤੇ ਵੀ ਹੈ, ਪਰ ਬਹੁਤ ਸੋਹਣਾ ਸਬਜੈਕਟ ਮਹਾਰਾਜ ਨੇ ਰੱਖਿਆ ਹੈ। ਚੋਰ ਦਾ ਪ੍ਰਮਾਣ ਦਿੱਤਾ ਹੈ, ਚੋਰ ਦਾ। ਕਿਉਂਕਿ ਅਸੀਂ ਸਾਰੇ ਚੋਰ ਦੀ ਜਿਹੜੀ ਜ਼ਿੰਦਗੀ ਹੈ, ਚੋਰ ਦਾ ਜਿਹੜਾ ਚੋਰੀ ਦਾ ਕਰਤੱਵ ਹੈ, ਉਹਨੂੰ ਚੰਗੀ ਤਰ੍ਹਾਂ ਅਸੀਂ ਸਮਝਦੇ ਹਾਂ। ਇਸ ਕਰਕੇ ਮਹਾਰਾਜ ਨੇ ਇਹ ਚੋਰ ਦੀ ਗੱਲ ਬਿਆਨ ਕਰਕੇ, ਇਹ ਰੂਪਕ ਅਲੰਕਾਰ ਹੁੰਦਾ ਹੈ, ਕਿਸੇ ਗੱਲ ਨੂੰ ਸਾਹਮਣੇ ਰੱਖ ਕੇ ਫਿਰ ਦੂਸਰੀ ਗੱਲ ਦਾ ਨਿਰਣਾ ਕਰਨਾ। ਨਿਰਣਾ ਮਹਾਰਾਜ ਉਹਨਾਂ ਦਾ ਕਰਨਗੇ ਜਿਹੜੇ ਅਸੀਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨੂੰ ਪਾਉਣ ਚੱਲੇ ਹਾਂ, ਜਾਂ ਅਸੀਂ ਪਰਮਾਤਮਾ ਨੂੰ, ਪਰਮੇਸ਼ਰ ਨੂੰ ਜਾਣਦੇ ਹੋਏ ਵੀ ਉਹ ਤੋਂ ਇਹ ਸਮਝਦੇ ਹਾਂ ਕਿ ਰੱਬ ਨਹੀਂ ਜਾਣਦਾ, ਪਰਮਾਤਮਾ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ। ਇਸ ਗੱਲ ਨੂੰ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਨੇ। ਪਹਿਲੀ ਹੀ ਪੰਕਤੀ ਜੋ ਮਹਾਰਾਜ ਨੇ ਉਚਾਰਨ ਕੀਤੀ ਹੈ, ਚੋਰ ਸਲਾਹੇ। ਚੋਰ ਕਰਨ ਵਾਲਾ ਜਿਹੜਾ ਚੋਰ ਹੁੰਦਾ ਹੈ, ਉਹ ਪਕੜਿਆ ਜਾਂਦਾ ਹੈ। ਪਕੜ ਕੇ ਫਿਰ ਉਹਨੂੰ ਜੱਜ ਦੇ ਪੇਸ਼ ਕੀਤਾ ਜਾਂਦਾ ਹੈ। ਪੁਰਾਣੇ ਸਮੇਂ ਦੇ ਵਿੱਚ ਸੂਬੇ ਹੁੰਦੇ ਸੀ, ਅੱਜ ਕਚਹਿਰੀਆਂ ਲੱਗਦੀਆਂ ਨੇ, ਜੱਜ ਬੈਠਦੇ ਨੇ। ਜੱਜ ਦੇ ਸਾਹਮਣੇ ਜਦੋਂ ਚੋਰ ਨੂੰ ਪੇਸ਼ ਕਰ ਦਿੰਦੇ ਨੇ, ਉਹਦੇ ਸਾਹਮਣੇ ਖੜ੍ਹ ਕੇ ਜੱਜ ਦੇ ਚੋਰ, ਫਿਰ ਉਹ ਜੱਜ ਦੀ ਸਿਫਤ ਕਰੇ, ਉਹਦੀ ਸੋਭਾ ਕਰੇ ਕਿ ਆਪ ਬਹੁਤ ਚੰਗੇ ਜੱਜ ਹੋ, ਸਹੀ ਫੈਸਲੇ ਕਰਦੇ ਹੋ, ਆਪ ਜੀ ਦੀ ਦਿੱਖ ਬਹੁਤ ਸੋਹਣੀ ਹੈ, ਆਪ ਬਹੁਤ ਸਿਆਣੇ ਹੋ, ਜਿੰਨੀ ਮਰਜ਼ੀ ਸਿਫਤ ਕਰੇ। ਮਹਾਰਾਜ ਜੀ ਬਿਆਨ ਕਰ ਰਹੇ ਨੇ ਵੀ ਚੋਰ ਹੈ ਜਿਹੜਾ, ਜੋ ਮਰਜ਼ੀ ਆਖੇ।
ਜੇ ਬਦੀ ਕਰੇ ਤਾਂ ਤਸੁ ਨ ਛੀਜੈ।
ਹੁਣ ਇਹ ਤਾਂ ਸਿਫਤ ਕੀਤੀ ਹੈ ਨਾ ਜੱਜ ਦੀ, ਹਾਕਮ ਦੀ, ਚੋਰ ਦੀ, ਚੋਰ ਨੇ, ਜਾਂ ਰਾਜੇ ਦੇ ਪੇਸ਼ ਕੀਤਾ, ਰਾਜੇ ਦੀ ਸਿਫਤ ਕੀਤੀ ਹੈ। ਪਰ ਜੇ ਹੁਣ ਉਸੇ ਰਾਜੇ ਦੀ ਚੋਰ ਨਿੰਦਿਆ ਕਰਨ ਲੱਗ ਜੇ, ਚੋਰ ਬੰਦਾ ਉਸੇ ਰਾਜੇ ਨੂੰ, ਜੱਜ ਨੂੰ ਜਾਂ ਹਾਕਮ ਨੂੰ ਬੁਰਾ ਕਹਿਣ ਲੱਗ ਜੇ ਵੀ ਉਹ ਬਹੁਤ ਮਾੜਾ ਹੈ, ਚੰਗੇ ਫੈਸਲੇ ਨਹੀਂ ਕਰਦਾ ਹੈ, ਉਹ ਬਹੁਤ ਜ਼ਿਆਦਾ ਭਾਵ ਕਿ ਸਹੀ ਤਰੀਕੇ ਨਾਲ ਨਹੀਂ ਚੱਲਦਾ, ਜੇ ਬਦੀ ਕਰੇ, ਉਹਦੀ ਬਗਦੋਈ ਕਰੇ, ਉਹਦੀ ਨਿੰਦਿਆ ਕਰੇ, ਤਾਂ ਤਸੁ ਨਾ ਛੀਜੈ। ਚੋਰ ਦੇ ਉਪਮਾ ਕਰਨ ਦੇ ਨਾਲ ਰਾਜੇ ਹਾਕਮ ਦੀ ਉਪਮਾ ਵੱਧਦੀ ਨਹੀਂ ਹੈ। ਚੋਰ ਦੇ ਨਿੰਦਿਆ ਕਰਨ ਦੇ ਨਾਲ ਰਾਜੇ ਦੀ ਉਪਮਾ ਘਟਦੀ ਨਹੀਂ ਹੈ। ਭਾਵ ਜਿਹੜਾ ਚੋਰ ਇਨਸਾਨ ਹੈ, ਉਹ ਸਮਾਜ ਦੇ ਵਿੱਚ ਇੰਨਾ ਭੈੜਾ ਮੰਨਿਆ ਜਾਂਦਾ ਹੈ, ਉਹਦੇ ਕਰਤੱਵ ਕਰਕੇ ਉਹਨੂੰ ਇੰਨਾ ਬੁਰਾ ਸਮਝਿਆ ਜਾਂਦਾ ਹੈ, ਭਾਵੇਂ ਉਹ ਜਿੰਨਾ ਮਰਜ਼ੀ ਕਿਸੇ ਦੀ ਸੋਭਾ ਕਰੇ, ਤਾਂ ਵੀ ਲੋਕ ਉਹਦੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ। ਭਾਵੇਂ ਜਿੰਨੀ ਮਰਜ਼ੀ ਕਿਸੇ ਬੰਦੇ ਦੀ ਉਹ ਨਿੰਦਿਆ ਕਰੇ, ਚੰਗੇ ਆਗੂ ਦੀ, ਸਿਆਣੇ ਬੰਦੇ ਦੀ, ਤਾਂ ਵੀ ਲੋਕ ਉਹਦੇ ਉੱਤੇ ਯਕੀਨ ਨਹੀਂ ਕਰਦੇ, ਕਹਿੰਦੇ, ਠੀਕ ਹੈ, ਜਾਣਦੇ ਹਾਂ ਤੂੰ ਝੂਠਾ ਹੈ।
ਚੋਰ ਕੀ ਹਾਮਾ ਭਰੇ ਨਾ ਕੋਇ।
ਚੋਰ ਦੀ ਹਾਮੀ ਹੈ ਜਿਹੜੀ ਕੋਈ ਵੀ ਨਹੀਂ ਭਰਦਾ ਹੈ। ਜਦੋਂ ਸਮਝ ਜਾਂਦੇ ਨੇ ਕਿ ਚੋਰ ਹੈ, ਉਹਦੀ ਹਾਮੀ, ਉਹਦੀ ਗਵਾਹੀ ਕਿ ਨਹੀਂ ਵੀ ਇਹ ਬੰਦਾ ਮਾੜਾ ਨਹੀਂ ਹੈ, ਚੰਗਾ ਹੈ।
ਭਾਵ ਉਹਦੀ ਕੋਈ ਹਾਮੀ ਨਹੀਂ ਭਰਦਾ, ਉਹਦੀ ਬਾਂਹ ਨਹੀਂ ਕੋਈ ਫੜਦਾ ਹੈ।
ਚੋਰ ਕੀਆ ਚੰਗਾ ਕਿਉ ਹੋਏ।
ਹੁਣ ਜਿਹੜਾ ਇੰਨਾ ਬੰਦਾ ਮਾੜਾ ਹੈ, ਚੋਰ, ਚੋਰੀ ਕਰਨ ਵਾਲਾ, ਚੋਰ ਦਾ ਕੀਤਾ ਹੋਇਆ ਚੰਗਾ ਕਿਵੇਂ ਹੋ ਸਕਦਾ ਹੈ? ਜੇ ਉਹ ਕਹੇ ਕਿ ਮੈਂ ਬਹੁਤ ਚੰਗਾ ਹਾਂ, ਮੈਂ ਚੰਗੇ ਕੰਮ ਕਰਦਾ ਹਾਂ, ਤੁਸੀਂ ਮੈਨੂੰ ਚੋਰ ਕਿਉਂ ਕਹਿੰਦੇ ਹੋ? ਤਾਂ ਜਿੰਨਾ ਮਰਜ਼ੀ ਉਹ ਰੌਲਾ ਪਾਵੇ, ਕੋਈ ਵੀ ਇਨਸਾਨ ਉਹਦੀ ਚੰਗਿਆਈ ਨੂੰ ਨਹੀਂ ਦੇਖੇਗਾ। ਚੰਗਾ ਕਿਉਂ ਹੋਏ, ਕਿਵੇਂ ਵੀ ਉਹ ਚੰਗਾ ਨਹੀਂ ਬਣ ਸਕਦਾ ਹੈ। ਕਿਉਂ? ਉਹਦੇ ਵਿੱਚ ਔਗਣ ਐਡਾ ਵੱਡਾ ਚੋਰੀ ਦਾ, ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਚੋਰੀ ਕਰਕੇ ਇਹੋ ਜਿਹਾ ਕਰਤੱਵ ਕਰ ਬੈਠਦਾ ਹੈ। ਇਸ ਕਰਕੇ ਉਹਨੂੰ ਕੋਈ ਚੰਗਾ ਨਹੀਂ ਆਖਦਾ ਹੈ। ਜਿੰਨਾ ਮਰਜ਼ੀ ਚੰਗਾ ਬਣਨਾ ਚਾਹੇ, ਪਰ ਉਹ ਚੰਗਾ ਨਹੀਂ ਬਣ ਸਕਦਾ ਹੈ। ਇਹ ਗੱਲ ਨੂੰ ਬੜੇ ਧਿਆਨ ਨਾਲ ਯਾਦ ਰੱਖਣਾ ਆਪਾਂ ਨੇ ਕਿ ਚੋਰ ਜੋ ਮਰਜ਼ੀ ਕਰੇ, ਉਹ ਸਮਾਜ ਦੇ ਵਿੱਚ ਕਦੇ ਚੰਗਾ ਨਹੀਂ ਗਿਣਿਆ ਜਾ ਸਕਦਾ, ਉਹ ਕਦੇ ਰਾਜੇ ਦੇ ਦਰਬਾਰ 'ਚ ਸੋਭਾ ਨਹੀਂ ਪਾ ਸਕਦਾ। ਜਿੰਨੇ ਮਰਜ਼ੀ ਯਤਨ ਕਰ ਲਵੇ, ਉਹਨੂੰ ਲੋਕਾਂ ਨੇ ਚੋਰ ਹੀ ਆਖਣਾ ਹੈ।
ਸੁਣ ਮਨ ਅੰਧੇ ਕੁੱਤੇ ਕੂੜਿਆਰ।
ਹੁਣ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਇਸ ਗੱਲ ਦਾ ਮਹਾਰਾਜ ਨੇ ਸਿਧਾਂਤ ਦਿੱਤਾ ਹੈ। ਮਹਾਰਾਜ ਆਪਣੇ ਆਪ ਨੂੰ ਸੰਬੋਧਨ ਕਰਦੇ ਹੋਏ ਸਾਨੂੰ ਸੰਸਾਰੀ ਜੀਵਾਂ ਨੂੰ ਗਿਆਨ ਦੇ ਰਹੇ ਨੇ। ਕਹਿਣ ਲੱਗੇ, ਹੇ ਇਨਸਾਨ, ਹੇ ਮਨੁੱਖ, ਤੂੰ ਹੁਣ ਆਪਣੇ ਅੰਦਰ ਝਾਤੀ ਮਾਰ ਚੋਰ ਦੀ ਜ਼ਿੰਦਗੀ ਨੂੰ ਦੇਖ ਕੇ, ਕਿਤੇ ਤੇਰੇ ਅੰਦਰ ਵੀ ਤਾਂ ਨਹੀਂ ਇਸ ਤਰ੍ਹਾਂ ਦੇ ਔਗਣ ਹੈਗੇ। ਸੁਣ ਮਨ ਅੰਧੇ, ਅਗਿਆਨ ਦੇ ਵਿੱਚ ਅੰਨ੍ਹੇ ਹੋਏ ਵੇ, ਅਗਿਆਨਤਾ ਦੇ ਕਾਰਨ ਸੰਸਾਰ ਦੀ ਮਾਇਆ ਦੇ ਵਿੱਚ ਖੱਚਿਤ ਹੋਏ ਵੇ ਅੰਧੇ ਕੁੱਤੇ, ਕਿਉਂਕਿ ਸਾਡੇ ਅੰਦਰ ਲਾਲਚ ਹੈ। ਸਤਿਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਜਿਹੜਾ ਸਾਡੇ ਅੰਦਰ ਲਾਲਚ ਲੋਭ ਹੈ, ਉਹਨੂੰ ਕੁੱਤੇ ਦਾ ਦਰਜਾ ਦਿੱਤਾ ਹੋਇਆ ਹੈ। ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਿਗਾਰੇ। ਜਿਨ੍ਹਾਂ ਦੇ ਹਿਰਦੇ ਅੰਦਰ ਲੋਭ ਲਾਲਚ ਆ ਜਾਂਦਾ ਹੈ, ਉਹ ਸੁਆਨ ਕੁੱਤੇ ਦੀ ਨਿਆਈਂ ਹਨ। ਇੱਕ ਕੁੱਤਾ ਆਮ ਹੁੰਦਾ ਹੈ, ਪਰ ਮਹਾਰਾਜ ਕਹਿੰਦੇ ਇਹ ਹਲਕੇ ਕੁੱਤੇ ਵਰਗੇ ਨੇ, ਹਲਕਿਓ ਸਭੈ ਬਿਗਾਰੇ। ਹੇ ਮਨੋ ਅੰਧੇ ਕੁੱਤੇ ਕੂੜਿਆਰ ਝੂਠੇ, ਹੇ ਝੂਠਿਆ ਮਨਾ, ਹੇ ਲਾਲਚੀ ਕੁੱਤੇ ਵਰਗੇ ਸੁਭਾਅ ਵਾਲੇ ਮਨਾ, ਕਿਉਂ ਅਗਿਆਨਤਾ ਦੇ ਵਿੱਚ ਅੰਨ੍ਹਾ ਹੋਇਆ ਫਿਰਦਾ ਹੈ?
ਬਿਨ ਬੋਲੇ ਬੁਝੀਐ ਸਚਿਆਰ।
ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੋ ਹੈ, ਉਹ ਤਾਂ ਤੇਰੇ ਬਿਨਾਂ ਬੋਲਿਆਂ ਹੀ ਤੈਨੂੰ ਜਾਣਦਾ ਹੈ, ਤੂੰ ਸੱਚਾ ਹੈ ਕਿ ਤੂੰ ਝੂਠਾ ਹੈ।
ਅਸੀਂ ਸਮਾਜ ਦੇ ਵਿੱਚ ਵਿਚਰਦੇ ਹੋਏ ਕਈ ਵਾਰੀ ਆਪਣੇ ਆਪ ਨੂੰ ਬੜਾ ਯਤਨ ਕਰਦੇ ਹਾਂ ਕਿ ਅਸੀਂ ਸੱਚੇ ਹਾਂ। ਮੈਂ ਵੀ ਤੁਹਾਡੇ ਨਾਲ ਹੀ, ਇਹ ਨਾ ਆਖਿਓ ਮੈਂ ਸਿਰਫ, ਸਾਧ ਸੰਗਤ ਜੀ, ਜੋ ਸਤਿਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਅੱਜ ਸਾਨੂੰ ਬਚਨ ਕੀਤੇ ਨੇ, ਉਹ ਸੁਣਾ ਰਿਹਾ ਤੁਹਾਨੂੰ। ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਪਰ ਸਾਡਾ ਫਰਜ਼ ਹੈ ਜੋ ਬਾਣੀ ਦੇ ਵਿੱਚ ਮਹਾਰਾਜ ਨੇ ਸਿਧਾਂਤ ਰੱਖਿਆ, ਉਹਨੂੰ ਖੋਲ੍ਹ ਕੇ ਆਪ ਸੰਗਤਾਂ ਨਾਲ ਸਾਂਝ ਪਾਉਣੀ। ਮਹਾਰਾਜ ਕਹਿੰਦੇ, ਬਿਨ ਬੋਲੇ, ਤੈਨੂੰ ਬੋਲਣ ਦੀ ਲੋੜ ਨਹੀਂ ਹੈ, ਤੇਰੇ ਬੋਲਣ ਤੋਂ ਪਹਿਲਾਂ ਹੀ ਉਹ ਵਾਹਿਗੁਰੂ ਪਰਮੇਸ਼ਰ ਜਾਣਦਾ ਤੂੰ ਸੱਚਾ ਹੈ ਸੱਚਿਆਰ ਕਿ ਤੂੰ ਝੂਠਾ ਹੈ। ਕਈ ਵਾਰੀ ਅਸੀਂ ਸਮਾਜ ਦੇ ਵਿੱਚ ਬੜੇ ਇਸ ਗੱਲ ਨੂੰ ਦਿਖਾਉਂਦੇ ਰਹਿੰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਸੱਚੇ ਹਾਂ, ਅਸੀਂ ਝੂਠ ਨਹੀਂ ਬੋਲਦੇ, ਬੜੇ ਸੱਚੇ ਕੰਮ ਕਰਦੇ ਹਾਂ। ਪਰ ਜੇ ਅਸੀਂ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਜਿਹੜੇ ਸੰਸਾਰੀ ਲੋਕ ਨੇ, ਉਹਨਾਂ ਦੇ ਕੋਲੋਂ ਆਪਣੇ ਅੰਦਰ ਪਰਦਾ ਪਾ ਕਰਕੇ ਇਹ ਜਿਹੜਾ ਅੰਦਰ ਝੂਠ ਚੱਲਦਾ ਉਹਨੂੰ ਲੁਕੋ ਲਵਾਂਗੇ, ਪਰਮਾਤਮਾ ਅੱਗੇ ਨਹੀਂ ਲੁਕਦਾ ਹੈ। ਬਿਧ ਨੀਤੀ ਗ੍ਰੰਥ ਦੇ ਵਿੱਚ ਇਹ ਗੱਲ ਸਪਸ਼ਟ ਆਉਂਦੀ ਹੈ, ਕਹਿੰਦੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਤੀਖਣ ਬੁੱਧੀ ਹੁੰਦੀ ਹੈ, ਤੇਜ਼ ਬੁੱਧੀ ਦੇ ਜਿਹੜੇ ਮਾਲਕ ਲੋਕ ਹੁੰਦੇ ਨੇ, ਉਹ ਸਮਾਜ ਦੇ ਵਿੱਚ ਬਹੁਤ ਬੁਰੇ ਕੰਮ ਕਰਕੇ ਵੀ ਆਪਣੇ ਆਪ ਨੂੰ ਸੱਚਾ ਦਿਖਾਉਂਦੇ ਨੇ ਸਮਾਜ ਦੇ ਅੰਦਰ ਕਿ ਅਸੀਂ ਸੱਚੇ ਹਾਂ, ਅਸੀਂ ਕੋਈ ਬੁਰਿਆਈ ਨਹੀਂ ਕਰਦੇ ਹਾਂ, ਅਸੀਂ ਬੜੇ ਚੰਗੇ ਲੋਕ ਹਾਂ। ਪਰ ਬਾਬਾ ਫਰੀਦ, ਭਗਤ ਕਬੀਰ ਜੀ ਵੀ ਕਹਿੰਦੇ ਨੇ, ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੇ ਧਰਮ ਰਾਏ। ਪਰ ਜਦੋਂ ਧਰਮਰਾਜ ਦੀ ਕਚਹਿਰੀ ਦੇ ਵਿੱਚ ਬਹੀ ਲਿਆ ਕੇ ਰੱਖ ਦੇਣੀ ਆ ਅੱਗੇ ਤੇਰੇ ਸਾਹਮਣੇ, ਉੱਥੇ ਨਹੀਂ ਝੂਠ ਬੋਲਿਆ ਜਾ ਸਕਦਾ। ਰਾਈ ਰਾਈ ਦਾ ਅੰਤ ਹਿਸਾਬ ਹੋਸੀ, ਧਰਮਰਾਜ ਦੇ ਹੱਥ ਵਿੱਚ ਤੱਕੜੀ ਹੈ। ਉੱਥੇ ਤਾਂ ਕੱਲੀ ਕੱਲੀ ਗੱਲ ਤੇਰੇ ਸਾਹਮਣੇ ਰੱਖ ਦੇਣੀ ਹੈ, ਤੂੰ ਕਿੰਨਾ ਝੂਠ ਬੋਲਿਆ, ਕਿੰਨਾ ਸੱਚ ਬੋਲਿਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਦੋ ਗੁਰਸਿੱਖ ਆਏ ਬਠਿੰਡੇ ਦੇ ਇਲਾਕੇ ਦੇ। ਲੰਬੜਦਾਰ ਸੀ ਨਗਰ ਦਾ ਉਹ। ਮਹਾਰਾਜ ਦੇ ਚਰਨਾਂ 'ਚ ਆਇਆ, ਨਮਸਕਾਰ ਕੀਤੀ, ਅੰਮ੍ਰਿਤਸਰ ਕਈ ਦਿਨ ਰਿਹਾ, ਸੰਗਤਾਂ ਨਾਲ ਸੇਵਾ ਕਰਦਾ ਰਿਹਾ। ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਦੋਂ ਮੁੜਨ ਲੱਗੇ, ਮਹਾਰਾਜ ਨੇ ਬਚਨ ਕਰ ਦਿੱਤਾ। ਜਾਣਦੇ ਸੀ ਸਤਿਗੁਰੂ ਮਹਾਰਾਜ, ਕਹਿਣ ਲੱਗੇ, ਭਾਈ ਝੂਠ ਨਹੀਂ ਬੋਲਣਾ ਹੈ, ਝੂਠਾ ਕਰਤੱਵ ਨਹੀਂ ਕਰਨਾ ਹੈ। ਤਾਂ ਉਹ ਪਿੰਡ ਦਾ ਲੰਬੜਦਾਰ ਵੀ ਸੀ, ਦੁਕਾਨਦਾਰੀ ਵੀ ਕਰਦਾ ਸੀ। ਹੱਥ ਜੋੜ ਲਏ, ਕਹਿਣ ਲੱਗਿਆ, ਮਹਾਰਾਜ ਮੈਂ ਤਾਂ ਵਪਾਰ ਕਰਦਾ, ਮੇਰੀ ਦੁਕਾਨਦਾਰੀ ਹੈ, ਜੇ ਮੈਂ ਝੂਠ ਨਾ ਬੋਲਿਆ ਮੇਰੇ ਵਪਾਰ 'ਚ ਘਾਟਾ ਪੈ ਜਾਣਾ, ਕਿਉਂਕਿ ਹਮੇਸ਼ਾ ਹੀ ਜਿਹੜਾ ਵਪਾਰੀ ਬੰਦਾ ਉਹ ਝੂਠ ਬੋਲਦਾ ਹੀ ਬੋਲਦਾ, ਬਿਜ਼ਨਸਮੈਨ ਝੂਠ ਬੋਲਦਾ। ਜਿੱਡਾ ਮਰਜ਼ੀ ਬਣ ਕੇ ਦਿਖਾਵੇ, ਉਹਦੇ ਅੰਦਰ ਜ਼ਰੂਰ ਥੋੜ੍ਹਾ ਬਹੁਤਾ ਝੂਠ ਚੱਲਦਾ ਹੀ ਰਹਿੰਦਾ। ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ, ਗੁਰੂ ਨਾਨਕ ਦੇ ਘਰ ਦਾ ਸਿਧਾਂਤ ਨਹੀਂ ਹੈ ਕਿ ਕੋਈ ਝੂਠ ਬੋਲੇ। ਇੱਥੇ ਤਾਂ ਉਹੀ ਪੂਰਨ ਤੌਰ ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੁੰਦਾ ਹੈ ਜਿਹੜਾ ਸੱਚ ਦਾ ਪੱਲਾ ਫੜਦਾ, ਸੱਚ ਤੇ ਚੱਲਦਾ ਹੈ। ਮਹਾਰਾਜ ਨੇ ਚੋਰ ਦੀ ਗੱਲ ਤਾਂ ਹੀ ਇਹ ਪ੍ਰਮਾਣ ਦਿੱਤਾ ਹੋਇਆ, ਅੱਗੇ ਜਾ ਕੇ ਗੱਲ ਖੁੱਲ੍ਹ ਜਾਣੀ ਹੈ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਕਹਿਣ ਲੱਗਿਆ, ਮਹਾਰਾਜ, ਮੈਂ ਝੂਠ ਬੋਲੇ ਬਿਨਾਂ ਨਹੀਂ ਰਹਿ ਸਕਦਾ, ਜਿਵੇਂ ਗੁਰੂ ਨਾਨਕ ਮਹਾਰਾਜ ਕੋਲ ਭੂਮੀਏ ਨੇ ਕਿਹਾ ਸੀ। ਤਾਂ ਮਹਾਰਾਜ ਨੇ ਗੁਰੂ ਭੂਮੀਏ ਨੂੰ ਵੀ ਤਿੰਨ ਬਚਨ ਮਹਾਰਾਜ ਨੇ ਕਰੇ ਸੀ, ਠੀਕ ਹੈ, ਤੂੰ ਝੂਠ ਬੋਲ ਸਕਦਾ, ਪਰ ਆਹ ਕੰਮ ਨਹੀਂ ਕਰਨੇ ਹੁਣ। ਪਰ ਹੁਣ ਇਸੇ ਤਰ੍ਹਾਂ ਜਦੋਂ ਇਹ ਲੰਬੜਦਾਰ ਨੇ ਇਹ ਗੱਲ ਕਹੀ, ਮਹਾਰਾਜ ਕਹਿਣ ਲੱਗੇ ਵੀ ਗੱਲ ਸੁਣ, ਜੇ ਤੂੰ ਝੂਠ ਬੋਲੇ ਬਿਨਾਂ ਨਹੀਂ ਰਹਿ ਸਕਦਾ, ਪਰ ਤੂੰ ਸਾਡਾ ਬਚਨ ਮੰਨਣਾ। ਕਹਿਣ ਲੱਗਿਆ, ਸਤ ਬਚਨ ਮਹਾਰਾਜ, ਹੁਕਮ ਕਰੋ। ਮਹਾਰਾਜ ਕਹਿੰਦੇ, ਕਾਪੀ ਤੇ ਪੈਨ ਲਾ ਲੈ, ਇੱਕ ਮਹੀਨੇ ਬਾਅਦ ਜਦੋਂ ਸੰਗਤ ਇਕੱਤਰ ਹੁੰਦੀ ਹੈ, ਉਦੋਂ ਤੂੰ ਰੋਜ਼ ਜਿੰਨੀ ਵਾਰੀ ਝੂਠ ਬੋਲੇ ਲਿਖਣਾ। ਆਪਣੇ ਵਪਾਰ ਦੇ ਵਿੱਚ, ਆਪਣੇ ਵਿਹਾਰ ਦੇ ਵਿੱਚ ਜਦੋਂ ਕੰਮ ਕਰੇ ਲਿਖਣਾ, ਅੱਜ ਮੈਂ ਆਹ ਗੱਲ 'ਚ ਝੂਠ ਬੋਲਿਆ, ਫਿਰ ਦੂਜਾ ਦੋ ਵਾਰੀ ਝੂਠ ਬੋਲਿਆ, ਤਿੰਨ ਵਾਰੀ ਝੂਠ ਬੋਲਿਆ, 10 ਵਾਰੀ, ਰੋਜ਼ ਲਿਖਣਾ ਹੈ। ਜਿੱਦਣ ਫਿਰ ਸੰਗਤ ਹੋਵੇ, ਸੰਗਤ 'ਚ ਖੜ੍ਹ ਕੇ ਆਪਣੀ ਉਹ ਕਾਪੀ ਲੈ ਕੇ ਰੋਜ਼ ਦਾ ਹਿਸਾਬ ਦੱਸਣਾ ਕਿ ਇਸ ਦਿਨ ਮੈਂ ਇੰਨੀ ਵਾਰੀ ਝੂਠ ਬੋਲਿਆ, ਇਸ ਦਿਨ ਮੈਂ ਇੰਨੀ ਵਾਰੀ ਝੂਠ ਬੋਲਿਆ, ਇਸ ਦਿਨ ਮੈਂ ਇੰਨੀ ਵਾਰੀ ਝੂਠ ਬੋਲਿਆ। ਦੇਖੋ ਮਹਾਰਾਜ ਦਾ ਤਰੀਕਾ। ਚਲਿਆ ਗਿਆ, ਜਾਣਾ ਹੀ ਸੀ, ਵਪਾਰ ਕਰਦਾ ਹੈ, ਮਹਾਰਾਜ ਦਾ ਬਚਨ ਵੀ ਅੰਦਰ ਖੜਕਦਾ ਹੈ। ਕਾਪੀ ਲੈ ਲਈ, ਆਪਣੀ ਕਲਮ ਦਵਾਤ ਲੈ ਲਈ। ਜਦੋਂ ਸੌਦਾ ਵੇਚਦਾ ਉਹ 'ਚ ਲਿਖ ਦਿੰਦਾ ਵੀ ਇੱਕ ਵਾਰੀ ਝੂਠ ਬੋਲਿਆ। ਕਈ ਵਾਰੀ ਤਿੰਨ ਚਾਰ ਵਾਰੀ ਅਗਲੇ ਨਾਲ ਗੱਲ ਕਰਨੀ ਪੈਂਦੀ ਹੈ ਇੱਕੋ ਸੌਦੇ ਦੇ ਵਿੱਚ, ਉਹ ਫਿਰ ਲਿਖਦਾ ਵੀ ਉੱਥੇ ਮੈਂ ਤਿੰਨ ਵਾਰੀ ਝੂਠ ਬੋਲਿਆ। ਇਹ ਰੋਜ਼ ਲਿਖਦਾ। ਫਿਰ ਹੌਲੀ ਹੌਲੀ ਜਦੋਂ ਪਹਿਲੇ ਦਿਨ ਤਾਂ ਬਹੁਤ ਹੀ ਵਾਰੀ ਲਿਖਿਆ ਗਿਆ, ਸੋਚਿਆ ਵੀ ਇਹ 'ਚੋਂ ਥੋੜ੍ਹਾ ਜਿਹਾ ਘਟਾਵਾਂ। ਦੂਸਰੇ ਦਿਨ ਘੱਟ ਝੂਠ ਬੋਲਣ ਦਾ ਉੱਦਮ ਕੀਤਾ, ਪਰ ਦੂਏ ਦਿਨ ਜਿੰਨਾ ਘੱਟ ਬੋਲਿਆ ਉਹਨੇ ਉਹਦਾ ਬਿਜ਼ਨਸ ਵੀ ਵਧਿਆ, ਉਹ 'ਚ ਵੀ ਵਾਧਾ ਹੋਇਆ। ਮਹੀਨੇ ਬਾਅਦ ਜਦੋਂ ਸੰਗਤਾਂ ਇਕੱਠੀਆਂ ਹੋਈਆਂ, ਆਪਣੀ ਕਾਪੀ ਲੈ ਕੇ ਖੜ੍ਹ ਗਿਆ। ਗੁਰੂ ਕੀਆਂ ਸੰਗਤਾਂ ਸੀ, ਹਰੀ ਜਸ ਕੀਤਾ, ਨਾਮ ਜਪਿਆ, ਸਿਮਰਨ ਕਰਿਆ, ਲੰਗਰ ਦੀ ਤਿਆਰੀ ਕੀਤੀ। ਫਿਰ ਇਹ ਲੰਬੜਦਾਰ ਵੀ ਖੜ੍ਹ ਗਿਆ ਆਪਣੀ ਕਾਪੀ ਲੈ ਕੇ, ਕਹਿਣ ਲੱਗੇ, ਭਾਈ, ਮੈਂ ਗੁਰੂ ਦਾ ਬਚਨ ਦੱਸਦਾ, ਮੈਨੂੰ ਮਹਾਰਾਜ ਨੇ ਆਖਿਆ ਸੀ ਵੀ ਜਿੰਨੇ ਵਾਰੀ ਝੂਠ ਬੋਲੇ, ਉਹ ਮੈਂ ਅੱਜ ਦੱਸਣ ਲੱਗਿਆ। ਸਾਰੇ ਦਿਨਾਂ ਦਾ ਗਿਣ ਕਰਕੇ ਵੀ ਇਸ ਦਿਨ ਇੰਨੀ ਵਾਰੀ ਝੂਠ ਬੋਲਿਆ, ਇਸ ਦਿਨ ਇੰਨੀ ਵਾਰੀ ਝੂਠ ਬੋਲਿਆ। ਜਦੋਂ ਮਹੀਨੇ ਦੇ ਆਖਰੀ ਦਿਨਾਂ 'ਚ ਆਇਆ, ਬਹੁਤ ਥੋੜ੍ਹੀ ਜਿਹੀ ਗਿਣਤੀ ਰਹਿ ਗਈ। ਕਹਿਣ ਲੱਗਿਆ, ਹੁਣ ਮੈਂ ਆਹ ਆਖਰੀ ਦਿਨਾਂ 'ਚ ਸਿਰਫ ਇੰਨੀ ਵਾਰੀ ਉਹ ਝੂਠ ਬੋਲਿਆ। ਕਹਿੰਦਾ, ਹੁਣ ਮੈਂ ਇਹ ਵੀ ਯਤਨ ਕਰੂੰਗਾ ਵੀ ਸਾਲ 'ਚ ਇਹ ਇੰਨਾ ਵੀ ਝੂਠ ਬੋਲਣਾ ਛੱਡ ਦਿਆਂ। ਹੌਲੀ ਹੌਲੀ ਉੱਦਮ ਕੀਤਾ, ਝੂਠ ਬੋਲਣਾ ਹੀ ਛੱਡ ਦਿੱਤਾ। ਝੂਠ ਭਾਵ ਕਿ ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਹ ਗਿਆਨ ਤਹ ਧਰਮ ਹੈ, ਭਾਵ ਕਿ ਜਿੱਥੇ ਜਹਾਂ ਲੋਭ ਤਹ ਪਾਪ। ਗਿਆਨ ਦੇ ਨਾਲ ਧਰਮ ਹੈ, ਜਿੱਥੇ ਲਾਲਚ ਆ ਜਾਂਦਾ ਉੱਥੇ ਪਾਪ ਹੈ। ਸਭ ਤੋਂ ਵੱਡਾ ਝੂਠ ਬੋਲਣਾ। ਇਸ ਤਰ੍ਹਾਂ ਇਹ ਮਨ ਅੰਧੇ ਕੁੱਤੇ ਕੂੜਿਆਰ ਬਿਨ ਬੋਲੇ ਬੁੱਝੀਐ ਸਚਿਆਰ। ਉਸ ਪਰਮਾਤਮਾ ਵਾਹਿਗੁਰੂ, ਉਹ ਤਾਂ ਬਿਨਾਂ ਬੋਲੇ ਹੀ ਤੈਨੂੰ ਜਾਣਦਾ, ਤੂੰ ਸੱਚਾ ਹੈ ਕਿ ਝੂਠਾ ਹੈ। ਸਮਾਜ ਦੇ ਅੰਦਰ ਜਿੰਨਾ ਮਰਜ਼ੀ ਬੋਲ ਬੋਲ ਕੇ, ਰੌਲਾ ਪਾ ਪਾ ਕੇ ਕਹੇ ਮੈਂ ਸੱਚਾ ਹਾਂ, ਮੈਂ ਸੱਚਾ ਹਾਂ, ਨਹੀਂ ਸੱਚਾ ਬਣ ਸਕਦਾ।
ਰਹਾਉ।
ਅਰਥ ਭਾਵ ਵਿਸਰਾਮ ਚਿੰਨ੍ਹ।
ਚੋਰ ਸੁਆਲਿਓ ਚੋਰ ਸਿਆਣਾ।
ਚੋਰ ਸੁਆਲਿਓ, ਭਾਵੇਂ ਜਿੰਨਾ ਮਰਜ਼ੀ ਸੋਹਣਾ ਹੋਵੇ, ਭਾਵੇਂ ਜਿੰਨਾ ਮਰਜ਼ੀ ਸਿਆਣਾ ਹੋਵੇ, ਬੁੱਧੀਵਾਨ ਚੋਰ ਹੋਵੇ,
ਖੋਟੇ ਕਾ ਮੁੱਲ ਏਕ ਦੁਗਾਣਾ।
ਪਰ ਉਹਦੀ ਸਿਆਣਪ, ਚੋਰ ਦੀ ਸਿਆਣਪ ਤੇ ਦੂਸਰਾ ਉਹਦੀ ਸੁੰਦਰਤਾ, ਉਹਦਾ ਮੁੱਲ ਦੁਗਾਣਾ ਕਹਿੰਦੇ ਨੇ ਦੋ ਗੰਢੇ, ਉਹਦੇ ਮੁੱਲ ਦੋ ਗੰਢੇ ਵੀ ਨਹੀਂ ਪੈਂਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦੋ ਗਾਣਾ। ਇਹੋ ਮਾਨੋ ਖੋਟੇ ਕਾ ਮੁੱਲ ਏਕ ਦੁਗਾਣਾ, ਭਾਵ ਕਿ ਦੋ ਗਾਣੇ ਦਾ ਅਰਥ ਹੁੰਦਾ ਦੋ, ਵੀ ਦੋ ਦਾ ਭਾਵ ਇੱਕ ਅੱਧੀ ਦਮੜੀ ਦੇ ਬਰਾਬਰ ਵੀ ਦੋ ਗੰਢਿਆਂ ਦਾ ਵੀ ਮੁੱਲ ਨਹੀਂ ਉਹਦਾ ਪੈਂਦਾ।
ਏਕ ਦੁਗਾਣਾ।
ਦੂਸਰਾ ਅਰਥ ਇਹਦਾ ਇਹ ਵੀ ਬਣਦਾ ਹੈ, ਸਾਡਾ ਜਨਮ ਤੇ ਮਰਨ ਦੋ ਗੱਲਾਂ ਵਿੱਚ ਹੈ। ਜੰਮਦੇ ਵੀ ਹਾਂ, ਮਰਦੇ ਹਾਂ। ਸਾਡਾ ਮੁੱਲ ਕੀ ਪੈਂਦਾ ਹੈ? ਝੂਠ ਬੋਲਣ ਵਾਲਿਆਂ ਦਾ, ਚੋਰ ਬੋਲਣ ਵਾਲਿਆਂ ਦਾ। ਅਸੀਂ ਵਾਰ-ਵਾਰ ਦੁਗਾਣਾ ਜੰਮਦੇ ਤੇ ਮਰਦੇ ਰਹਿੰਦੇ ਹਾਂ। ਸਮਾਜ ਦੇ ਵਿੱਚ ਵੀ ਸਾਡੇ ਛਿੱਤਰ ਪੈਂਦੇ ਨੇ, ਪਰਮਾਤਮਾ ਦੇ ਘਰ ਵਿੱਚ ਵੀ ਛਿੱਤਰ ਖਾਂਦੇ ਹਾਂ।
ਜੇ ਸਾਥ ਰਖੀਐ ਦੀਜੈ ਰਲਾਏ।
ਫੇਰ ਹੁਣ ਜਿਹੜਾ ਖੋਟਾ ਹੈ, ਚੋਰ ਹੈ, ਜਿਹਦੇ ਅੰਦਰ ਝੂਠ ਹੈ, ਮਹਾਰਾਜ ਕਹਿੰਦੇ ਐਸੇ ਰੁਪਈਏ ਨੂੰ ਇਹ ਵੀ ਪ੍ਰਮਾਣ ਦਿੱਤਾ, ਖਰਿਆਂ ਦੇ ਵਿੱਚ ਰਲਾ ਦਈਏ ਨਾ, ਖਰੇ ਸਿੱਕੇ ਹੋਣ, ਖਰਿਆਂ ਸਿੱਕਿਆਂ 'ਚ ਖੋਟਾ ਰਲਾ ਦਿੱਤਾ ਜਾਵੇ।
ਜਾਂ ਪਰਖੀਐ ਖੋਟਾ ਹੋਏ ਜਾਏ।
ਜਦੋਂ ਪਰਖ ਕਰਨੀ ਹੈ, ਉੱਥੇ ਖੋਟੇ ਨੇ ਖੋਟਾ ਹੀ ਨਿਕਲਣਾ।
ਜੇ ਗੁਰੂ ਕੀ ਸੰਗਤ ਵਿੱਚ, ਗੁਰਮੁਖਾਂ ਦੇ ਵਿੱਚ ਝੂਠਾ ਬੰਦਾ ਆ ਜਾਵੇ ਨਾ, ਝੂਠਾ ਚੋਰ ਬੰਦਾ ਆ ਜਾਵੇ, ਪਰ ਜਦੋਂ ਉਹਦੀ ਪਰਖਣਾ ਹੋਣੀ ਹੈ, ਉੱਥੇ ਪਤਾ ਲੱਗ ਜਾਣਾ ਵੀ ਇਹ ਚੋਰ ਹੈ, ਚੋਰੀ ਕਰਦਾ ਹੈ, ਹਟ ਨਹੀਂ ਸਕਦਾ ਹੈ। ਕਿਉਂ? ਉਹਦੀ ਆਦਤ ਹੈ, ਦੋ ਬੁਰਿਆਈਆਂ, ਦੋ ਬਹੁਤ ਬੁਰੀਆਂ ਆਦਤਾਂ ਨੇ ਇਨਸਾਨ ਦੇ ਅੰਦਰ, ਚੋਰੀ ਤੇ ਜਾਰੀ। ਇਨਸਾਨ ਇਹ ਦੋ ਬਹੁਤ ਵੱਡੀਆਂ ਬੁਰੀਆਂ ਆਦਤਾਂ ਨੂੰ ਛੱਡ ਨਹੀਂ ਸਕਦਾ ਹੈ। ਭਾਈ ਬਿਧੀ ਚੰਦ ਜਦੋਂ ਗੁਰੂ ਘਰ 'ਚ ਆ ਗਿਆ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ ਇੱਕ ਦਿਨ, ਕਹਿੰਦਾ, ਮਹਾਰਾਜ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਮਹਾਰਾਜ ਕਹਿੰਦੇ, ਕਿਉਂ? ਕਹਿੰਦੇ, ਜਦੋਂ ਰਾਤ ਪੈ ਜਾਂਦੀ ਹੈ, ਮੇਰੇ ਅੰਦਰ ਉਹ ਮੇਰੇ ਭੱਲ ਉੱਠਦੀ ਹੈ। ਕੀ? ਮਹਾਰਾਜ, ਮੇਰੇ ਅੰਦਰ ਚੋਰੀ ਕਰਨ ਦੀ ਜਿਹੜੀ ਆਦਤ ਹੈ, ਮੈਨੂੰ ਕਹਿੰਦੀ ਹੈ, ਉੱਠ, ਚੱਲ, ਚੱਲ ਕੇ ਚੋਰੀ ਕਰੀਏ। ਕਿਉਂ ਪਿਆ? ਮੈਂ ਸਾਰੀ ਸਾਰੀ ਰਾਤ ਜਾਗਦੇ ਦੀ ਲੰਘ ਜਾਂਦੀ ਹੈ। ਮਹਾਰਾਜ ਕਹਿਣ ਲੱਗੇ, ਭਾਈ ਬਿਧੀ ਚੰਦ, ਫਿਰ ਤੂੰ ਹੁਣ ਇਉਂ ਕਰਿਆ ਕਰ, ਜਦੋਂ ਤੈਨੂੰ ਅੰਦਰੋਂ ਕਹਿੰਦੀ ਆ ਨਾ ਵੀ ਉੱਠ ਚੱਲ ਚੋਰੀ ਕਰੀਏ, ਜੇ ਲੰਗਰ 'ਚ ਜਾਇਆ ਕਰ, ਜੇ ਜੂਠੇ ਭਾਂਡੇ ਨੇ ਉਹਨਾਂ ਨੂੰ ਮਾਂਜਿਆ ਕਰ, ਜਿਹੜੇ ਮੂਧੇ ਭਾਂਡੇ ਨੇ ਉਹਨਾਂ ਨੂੰ ਸਿੱਧੇ ਕਰ ਦਿਆ ਕਰ, ਜਿਹੜੇ ਸਿੱਧੇ ਭਾਂਡੇ ਨੇ ਉਹਨਾਂ ਨੂੰ ਮੂਧੇ ਕਰਿਆ ਕਰ, ਉੱਥੇ ਕੰਮ ਤੇ ਲੱਗਿਆ ਕਰ। ਫਿਰ ਇਹ ਗੱਲ ਤੇ ਫਿਰ ਭਾਈ ਬਿਧੀ ਚੰਦ ਨੇ, ਕਈ ਵਾਰੀ ਸੰਗਤਾਂ ਹੁੰਦੀਆਂ ਸੀ, ਕਿਸੇ ਦੀ ਗਠੜੀ ਕਿਸੇ ਕੋਲ, ਕਿਸੇ ਦੀ ਗਠੜੀ ਕਿਸੇ ਕੋਲ। ਜਦੋਂ ਤੜਕੇ ਸੰਗਤਾਂ ਨੇ ਉੱਠਣਾ, ਮੇਰੀ ਕੋਈ ਗਠੜੀ ਚੱਕ ਕੇ ਲੈ ਗਿਆ, ਦੂਏ ਨੇ ਕਹਿਣਾ ਮੇਰੀ ਵੀ ਚੱਕ ਕੇ ਲੈ ਗਿਆ। ਪਈਆਂ ਤਾਂ ਉੱਥੇ ਹੀ ਹੁੰਦੀਆਂ ਸੀ। ਪਰ ਭਾਈ ਬਿਧੀ ਚੰਦ ਦੇ ਮਨ ਦੀ ਆਦਤ ਸੀ, ਇਹ ਐਡੀ ਬੜੀ ਬੁਰੀ ਆਦਤ ਹੈ, ਭਾਵੇਂ ਸਤਸੰਗੀਆਂ ਦੇ ਵਿੱਚ ਵੀ ਖੋਟਾ ਬੰਦਾ ਰਲ ਜੇ, ਜਿਵੇਂ ਖੋਟੇ ਸਿੱਕਿਆਂ, ਭਾਵ ਕਿ ਸਿੱਕਿਆਂ ਦੇ ਵਿੱਚ ਸ਼ੁੱਧ ਜਿਹੜੀ ਕਰੰਸੀ ਹੁੰਦੀ ਆ, ਉਹਦੇ ਵਿੱਚ ਜਦੋਂ ਖੋਟਾ ਆ ਜਾਂਦਾ ਹੈ ਜਾਂ ਪਰਖੀਐ ਖੋਟਾ ਹੋ ਜਾਏ, ਉਹ ਖੋਟਾ ਹੀ ਦੇਖਿਆ ਜਾਂਦਾ ਹੈ।
ਜੈਸਾ ਕਰੇ ਸੋ ਤੈਸਾ ਪਾਵੈ।
ਜਿਸ ਤਰ੍ਹਾਂ ਦਾ ਇਨਸਾਨ ਕਰਦਾ ਹੈ ਕਰਮ, ਉਸੇ ਤਰ੍ਹਾਂ ਦਾ ਹੀ ਪਾਉਂਦਾ ਹੈ, ਭੋਗਦਾ ਹੈ।
ਆਪ ਬੀਜ ਆਪੇ ਹੀ ਖਾਵੈ।
ਆਪਣਾ ਹੀ ਬੀਜਿਆ ਹੋਇਆ, ਭਾਵ ਆਪਣਾ ਹੀ ਕੀਤਾ ਹੋਇਆ ਬੁਰਾ ਕਰਮ, ਫਿਰ ਉਹਦਾ ਜਿਹੜਾ ਫਲ ਹੈ ਉਹ ਆਪ ਹੀ ਖਾਣਾ ਪੈਂਦਾ ਹੈ, ਭੋਗਣਾ ਪੈਂਦਾ ਹੈ।
ਜੇ ਵਡਿਆਈਆਂ ਆਪੇ ਖਾਏ।
ਜੇ ਚੋਰ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਜਾ ਕੇ ਆਪਣੀ ਵਡਿਆਈ ਕਰੇ ਕਿ ਮੈਂ ਬਹੁਤ ਚੰਗਾ, ਮੈਂ ਕਿਸੇ ਦਾ ਬੁਰਾ ਨਹੀਂ ਕਰਦਾ, ਮੈਂ ਕਿਸੇ ਦੇ ਚੀਰ ਨਹੀਂ ਚੁਰਾਉਂਦਾ ਹਾਂ, ਉਹ ਆਪਣੀਆਂ ਵਡਿਆਈਆਂ ਜਿੰਨੀਆਂ ਮਰਜ਼ੀ ਕਰਕੇ ਦਿਖਾਵੇ।
ਜੇਹੀ ਸੁਰਤ ਤੇਹਾ ਰਾਹ ਜਾਏ।
ਪਰ ਜਿਹੜੀ ਅੰਦਰ ਉਹਦੀ ਸੁਰਤੀ ਹੈ, ਉਹ ਤਾਂ ਚੋਰਾਂ ਵਾਲੀ ਹੈ। ਆਖਰ ਉਸੇ ਹੀ ਰਾਹ ਉਹਨੇ ਜਾਣਾ ਹੈ। ਉਹ ਆਪਣੀ ਚੋਰੀ ਦੀ ਬੁਰਿਆਈ ਦੀ ਆਦਤ ਨਹੀਂ ਛੱਡ ਸਕਦਾ।
ਜੇ ਸੋ ਕੂੜੀਆਂ ਕੂੜ ਕਬਾੜ।
ਭਾਵ ਕਿ ਭਾਵੇਂ 100 ਕੂੜੀਆਂ ਝੂਠੀਆਂ ਗੱਲਾਂ ਬਣਾ ਬਣਾ ਕੇ, ਕੁਬਾੜ ਦੀਆਂ ਬੇਥਵੀਆਂ ਗੱਲਾਂ ਬਣਾ ਬਣਾ ਕੇ ਦਿਖਾਵੇ ਲੋਕਾਂ ਨੂੰ ਕਿ ਮੈਂ ਤਾਂ ਸੋਨੇ ਵਰਗਾ ਹਾਂ, ਮੈਂ ਦੁੱਧ ਵਰਗਾ ਚਿੱਟਾ ਹਾਂ, ਮੈਂ ਬਹੁਤ ਵਧੀਆ ਬੰਦਾ ਹਾਂ, ਉਹ ਕੁਬਾੜ ਦੀਆਂ ਝੂਠੀਆਂ ਗੱਲਾਂ ਹਨ, ਗੱਪਾਂ ਹਨ।
ਭਾਵੈ ਸਭ ਆਖੋ ਸੰਸਾਰ।
ਭਾਵੇਂ ਸਾਰੇ ਸੰਸਾਰ ਦੇ ਵਿੱਚ ਰੌਲਾ ਪਾਵੇ, ਡੌਂਡੀ ਪਿੱਟੇ ਕਿ ਮੈਂ ਤਾਂ ਬਹੁਤ ਹੀ ਜ਼ਿਆਦਾ ਸੱਚਾ ਬੰਦਾ, ਸਹੀ ਬੰਦਾ, ਸਹੀ ਚੱਲਣ ਵਾਲਾ ਹਾਂ, ਦੁਨੀਆ ਦੇ ਕੋਲ ਜਾ ਜਾ ਕੇ ਗੱਲਾਂ ਕਰੇ, ਪਰ ਸੰਸਾਰ ਦੇ ਜਿਹੜੇ ਲੋਕ ਹਨ,
ਤੁਧ ਭਾਵੈ ਅੱਧੀ ਪਰਵਾਣ।
ਉਹ ਕਦੇ ਵੀ ਝੂਠੇ ਬੰਦੇ, ਚੋਰ ਬੰਦੇ ਦੇ ਉੱਤੇ ਯਕੀਨ ਨਹੀਂ ਕਰਦੇ ਹਨ। ਪਰ ਦੂਜੇ ਪਾਸੇ ਸਾਧ ਸੰਗਤ ਜੀ, ਤੁਧ ਭਾਵੈ ਹੇ ਵਾਹਿਗੁਰੂ, ਜਿਹੜਾ ਤੈਨੂੰ ਭਾ ਜਾਵੇ, ਤੈਨੂੰ ਚੰਗਾ ਲੱਗੇ। ਅੱਧੀ, ਅੱਧੀ ਦਾ ਮਤਲਬ ਹੁੰਦਾ ਹੈ ਬਹੁਤ ਜ਼ਿਆਦਾ, ਅੱਧੀ ਦਮੜੀ ਵੀ ਕਿਹਾ ਹੈ, ਧੀ, ਧੀ ਮਾਅਨੇ ਬੁੱਧੀ। ਉਹਦੀ ਜਿਹੜੀ ਬੁੱਧੀ ਹੈ, ਉਹ ਭਾਵੇਂ ਬਹੁਤ ਥੋੜ੍ਹੀ ਹੋਵੇ, ਸਿੱਧੀ ਸਾਦੀ ਬੁੱਧੀ ਹੋਵੇ, ਤੁਧ ਭਾਵੈ, ਪਰ ਜੇ ਵਾਹਿਗੁਰੂ ਨੂੰ ਭਾ ਜਾਵੇ। ਧੰਨੇ ਦੀ ਕਿੰਨੀ ਕੁ ਬੁੱਧੀ ਸੀ, ਭੋਲੇ ਭਾਏ ਮਿਲੇ ਰਘੁਰਾਇਆ। ਸਿੱਧਾ ਜਿਹਾ ਸਾਦਾ ਜਿਹਾ ਹੀ ਸੁਭਾਅ ਸੀ, ਬਸ ਉਹਨੂੰ ਪਤਾ ਵੀ ਨਹੀਂ ਸੀ ਕਿ ਮੈਂ ਠਾਕੁਰ ਨੂੰ ਭੋਗ ਕਿਵੇਂ ਲਵਾਉਣਾ। ਲੈ ਕੇ ਬੈਠ ਗਿਆ ਤੇ ਰੱਬ ਨੂੰ ਪ੍ਰਗਟ ਹੋਣਾ ਪਿਆ। ਤੁਧ ਭਾਵੈ ਅੱਧੀ ਪ੍ਰਵਾਨ, ਕਿਉਂਕਿ ਜਿਹੜਾ ਚੋਰੀ ਕਰਦਾ, ਸਾਧ ਸੰਗਤ ਜੀ, ਸਮਾਜ ਦੇ ਵਿੱਚ ਆਪਾਂ ਸਾਰੇ ਵਿਚਰਦੇ ਹਾਂ, ਜਿਹੜਾ ਇਸ ਤਰ੍ਹਾਂ ਦੇ ਕਰਤੱਵ ਕਰਨ ਵਾਲਾ ਬੰਦਾ ਹੁੰਦਾ, ਉਹਦੀ ਬੁੱਧੀ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ, ਚਲਾਕ ਹੁੰਦੀ ਹੈ। ਤਦੇ ਮਹਾਰਾਜ ਕਿ ਚਤੁਰਾਈ ਨਾ ਚਤੁਰਭੁਜ ਪਾਈਐ, ਚਤੁਰਾਈਆਂ ਨਾਲ ਵਾਹਿਗੁਰੂ ਨਹੀਂ ਮਿਲਦਾ। ਉਹ ਤਾਂ ਤੁਧ ਭਾਵੈ ਅੱਧੀ ਪ੍ਰਵਾਨ। ਮਹਾਰਾਜ ਨੇ ਚੋਰ ਦਾ ਗੱਲ ਕਰਕੇ ਤਾਂ ਸਾਨੂੰ ਇੱਥੇ ਆ ਕੇ ਗੱਲ ਦਾ ਨਿਰਣਾ ਕਰ ਦਿੱਤਾ ਕਿ ਅਸੀਂ ਸਮਾਜ ਦੇ ਵਿੱਚ ਜਿੰਨੇ ਮਰਜ਼ੀ ਧਾਰਮਿਕ ਬੰਦੇ ਬਣ ਜਾਈਏ, ਜਿੰਨੇ ਮਰਜ਼ੀ ਸਮਾਜ ਦੇ ਵਿੱਚ ਆਪਣੇ ਆਪ ਨੂੰ ਸੱਚਾ ਸੁੱਚਾ ਬਣ ਬਣ ਦਿਖਾਈਏ, ਵੱਡੇ ਵੱਡੇ ਲੇਬਲ ਲਾ ਲਾ ਕੇ ਦਿਖਾਈਏ ਕਿ ਮੈਂ ਇੰਨਾ ਸੋਹਣਾ, ਮੈਂ ਇੰਨਾ ਚੰਗਾ, ਮੈਂ ਇੰਨਾ ਧਾਰਮਿਕ ਬੰਦਾ ਹਾਂ, ਮੈਂ ਇੰਨੀ ਬਾਣੀ ਪੜ੍ਹਦਾ, ਮੈਂ ਆਹ ਕੁਛ ਕਰਦਾ। ਮਹਾਰਾਜ ਕਹਿੰਦੇ, ਪਰਮਾਤਮਾ ਜਾਣਦਾ ਕਿ ਤੂੰ ਅੰਦਰੋਂ ਕੀ ਕਰਦਾ। ਉਹਨੇ ਅੰਦਰੋਂ ਦੇਖਣਾ ਹੈ ਕਿ ਤੂੰ ਅੰਦਰੋਂ ਬਾਣੀ ਪੜ੍ਹਦਾ ਕਿ ਬਾਹਰੋਂ ਪੜ੍ਹਦਾ, ਤੇਰੀ ਸੁਰਤੀ ਜੁੜੀ ਹੈ ਕਿ ਨਹੀਂ ਜੁੜੀ। ਅਗਰ ਜੇ ਤੂੰ ਬਾਹਰ ਲੋਕਾਂ 'ਚ ਦੱਸਣ ਦੀ ਲੋੜ ਨਹੀਂ ਹੈ, ਲੋਕ ਤੈਨੂੰ ਜਾਣਦੇ ਨੇ ਭਾਵੇਂ ਨਹੀਂ ਜਾਣਦੇ, ਪਰ ਜੇ ਤੇਰੀ ਬੁੱਧੀ ਵੀ ਭੋਲੀ ਭਾਲੀ ਜਿਹੀ ਹੈ, ਲੋਕ ਕਹਿੰਦੇ ਨੇ ਇਹ ਤਾਂ ਕਮਲਾ ਝੱਲਾ ਜਿਹਾ ਹੈ, ਪਰ ਜੇ ਤੂੰ ਪਰਮਾਤਮਾ ਨੂੰ ਭਾ ਗਿਆ ਤਾਂ ਉਹਦੇ ਦਰ ਤੇ ਤੂੰ ਪ੍ਰਵਾਨ ਚੜ੍ਹ ਗਿਆ ਹੈ।
ਨਾਨਕ ਜਾਣੈ ਜਾਣ ਸੁਜਾਨ।
ਕਥਨ ਕਰਦੇ ਨੇ ਧੰਨ ਸ੍ਰੀ ਗੁਰੂ ਗੁਰੂ ਨਾਨਕ ਮਹਾਰਾਜ ਜੀ, ਕਹਿੰਦੇ ਉਹ ਵਾਹਿਗੁਰੂ ਪਰਮੇਸ਼ਰ ਜਾਣਦਾ ਹੈ। ਨਾਨਕ ਜਾਣੈ, ਉਹ ਜਾਣਦਾ ਹੈ, ਸੁਜਾਨ, ਕਿਉਂਕਿ ਉਹ ਜਾਣਨ ਵਾਲਾ ਹੈ, ਉਹ ਸਿਆਣ ਲੈਂਦਾ ਹੈ ਕਿ ਤੂੰ ਅੰਦਰੋਂ ਚੰਗਾ ਹੈ ਕਿ ਬਾਹਰੋਂ ਚੰਗਾ ਹੈ। ਸਮਾਜ ਦੇ ਵਿੱਚ ਅੱਜ ਇਹੀ ਗੱਲ ਹੈ, ਸਮਾਜ ਦੇ ਵਿੱਚ ਅੱਜ ਅਸੀਂ ਬਹੁਤ ਜ਼ਿਆਦਾ ਚੰਗੇ, ਸੋਹਣੇ, ਵਧੀਆ ਵਧੀਆ ਆਪਣੇ ਆਪ ਨੂੰ ਧਾਰਮਿਕ ਆਗੂ ਬਣ ਬਣ ਦਿਖਾਉਂਦੇ ਹਾਂ, ਪਰ ਜਦੋਂ ਪਰਮਾਤਮਾ ਦੀ ਦਰਗਾਹ 'ਚ ਜਾਵਾਂਗੇ, ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਉੱਥੇ ਤਾਂ ਉਹੀ ਤਰਨਗੇ ਜਿਨ੍ਹਾਂ ਦੇ ਅੰਦਰ ਪੂਰਨ ਤੌਰ ਤੇ ਪਰਮਾਤਮਾ ਦਾ ਪਿਆਰ, ਜਿਨ੍ਹਾਂ ਨੇ ਸੱਚ ਦਾ ਲੜ ਫੜਿਆ ਹੈ, ਸੱਚ ਦੇ ਰਾਹ ਤੇ ਚੱਲੇ ਨੇ, ਉਹ ਵਾਹਿਗੁਰੂ ਦੇ ਘਰ ਦੇ ਵਿੱਚ ਸੋਭਾ ਪਾਉਂਦੇ ਨੇ। ਚੋਰ ਬੰਦਾ ਜੱਜ ਦੇ ਸਾਹਮਣੇ ਜੋ ਮਰਜ਼ੀ ਕਰੀ ਜਾਵੇ, ਸਮਾਜ ਦੇ ਵਿੱਚ ਜੋ ਮਰਜ਼ੀ ਬਣ ਕੇ ਦਿਖਾਵੇ, ਸਮਾਜ ਉਹਨੂੰ ਕਦੇ ਵੀ ਚੰਗਾ ਨਹੀਂ ਸਮਝਦਾ। ਇਸੇ ਤਰ੍ਹਾਂ ਰੱਬ ਦੇ ਘਰ ਦੇ ਵਿੱਚ ਅਸੀਂ ਉਦੋਂ ਹੀ ਪ੍ਰਵਾਨ ਹੋਵਾਂਗੇ ਜਦੋਂ ਅਸੀਂ ਅੰਦਰੋਂ ਸਮਝ ਜਾਵਾਂਗੇ, ਅੰਦਰੋਂ ਗੁਰੂ ਨਾਲ ਪਿਆਰ ਕਰਾਂਗੇ। ਬਾਹਰੋਂ ਜੋ ਮਰਜ਼ੀ ਬਣ ਬਣ ਕੇ ਦਿਖਾ ਲਈਏ, ਬਾਹਰਲਾ ਪਹਿਰਾਵਾ ਸਾਡਾ ਕੁਝ ਨਹੀਂ ਕਰ ਸਕਦਾ, ਦਿਖਾਵਾ ਕੁਝ ਨਹੀਂ ਕਰ ਸਕਦਾ। ਅੰਦਰੋਂ ਬਣਾਂਗੇ ਨਾ, ਫੇਰ ਇਹਦੇ ਘਰ ਦੇ ਉੱਤੇ, ਫੇਰ ਇਸ ਘਰ ਦੇ ਵਿੱਚ ਪ੍ਰਵਾਨ ਹੋਵਾਂਗੇ। ਤੁਧ ਭਾਵੈ ਅੱਧੀ ਪ੍ਰਵਾਨ, ਭਾਵੇਂ ਬੁੱਧੀ ਨਹੀਂ ਵੀ ਹੈ, ਭਾਵੇਂ ਸੰਗਤਾਂ ਚਾਹਣ ਨਾ ਚਾਹਣ, ਪਰ ਜੇ ਤੂੰ ਅੰਦਰੋਂ ਚੰਗਾ ਹੈ ਤਾਂ ਪਰਮਾਤਮਾ ਦੇ ਘਰ ਵਿੱਚ ਚੰਗਾ ਹੈ। ਜੇ ਅੰਦਰੋਂ ਮਾੜਾ ਹੈ ਤਾਂ ਪਰਮਾਤਮਾ ਦੇ ਘਰ ਵਿੱਚ ਮਾੜਾ ਚੋਰ ਵਰਗਾ ਹੈ। ਇਸ ਕਰਕੇ ਆਪਣੇ ਆਪ ਨੂੰ ਗੁਰੂ ਚਰਨਾਂ ਦੇ ਪਿਆਰ 'ਚ ਜੋੜੀਏ, ਨਾਮ ਬਾਣੀ ਦੇ ਵਿੱਚ ਜੋੜੀਏ, ਅੰਦਰੋਂ ਆਪਣੇ ਆਪ ਨੂੰ ਪਰਮਾਤਮਾ ਵਿੱਚ ਜੋੜ ਕੇ ਸੱਚੇ ਸੁੱਚੇ ਬਣ ਕੇ ਜੀਵਨ ਦਾ ਲਾਹਾ ਲੈ ਕੇ ਵਡਭਾਗੇ ਬਣੀਏ। ਹੋਈਆਂ ਭੁੱਲਾਂ ਮਾਫ ਕਰਨੀਆਂ, ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਜੇ ਸੋ ਕੁੜੀਆਂ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਤੁਧ ਭਾਵੈ ਅੱਧੀ ਪਰਵਾਨ, ਨਾਨਕ ਜਾਣੈ ਜਾਣ
ਸੁਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।